ਤਾਂ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਬਲਾਸਟ ਹੋਇਆ ਹੈ। ਫਤਿਹਗੜ੍ਹ ਸਾਹਿਬ ਵਿੱਚ ਸਰਹੰਦ ਰੇਲਵੇ ਲਾਈਨ ਦੇ ਉੱਤੇ ਧਮਾਕਾ ਹੋ ਜਾਂਦਾ ਹੈ। ਦੱਸ ਦਈਏ ਕਿ ਰਾਤ ਇਹ ਧਮਾਕਾ ਹੋਇਆ ਹੈ ਔਰ ਜਿਸ ਤੋਂ ਬਾਅਦ ਉੱਥੇ ਜਿਹੜੀ ਮਾਲ ਗੱਡੀ ਲੰਘ ਰਹੀ ਸੀ ਤਾਂ ਉਹ ਨੁਕਸਾਨੀ ਗਈ ਹੈ, ਕਾਫੀ ਨੁਕਸਾਨ ਉਸ ਦਾ ਹੋਇਆ ਹੈ। ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ ਔਰ ਉੱਥੇ ਜੋ ਡਰਾਈਵਰ ਗੱਡੀ ਦੇ ਵਿੱਚ ਮੌਜੂਦ ਸੀ ਤਾਂ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਤਾਂ ਬੇਹੱਦ ਵੱਡਾ ਧਮਾਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਇਆ ਹੈ ਔਰ ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਦੱਸ ਦਈਏ ਕਿ ਜੇਕਰ ਰੇਲਵੇ ਲਾਈਨ ਦੀ ਗੱਲ ਕਰੀਏ ਤਾਂ ਤਿੰਨ ਤੋਂ ਚਾਰ ਫੁੱਟ ਰੇਲਵੇ ਲਾਈਨ ਨੁਕਸਾਨੀ ਗਈ ਹੈ ਔਰ ਇਹ ਵੱਡਾ ਬਲਾਸਟ ਪੰਜਾਬ ਦੇ ਵਿੱਚ ਇਹ ਜੇ ਸਮੇਂ ਹੋਇਆ ਜਦੋਂ ਛੱਬੀ ਜਨਵਰੀ ਨੇੜੇ ਹੈ। ਛੱਬੀ ਜਨਵਰੀ ਤੋਂ ਪਹਿਲਾਂ ਇਹ ਵੱਡਾ ਧਮਾਕਾ ਪੰਜਾਬ ਦੇ ਵਿੱਚ ਹੋਇਆ, ਜਿਸ ਦੇ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਤਾਂ ਫਤਿਹਗੜ੍ਹ ਸਾਹਿਬ ਦੀ ਸਰਹੰਦ ਰੇਲਵੇ ਲਾਈਨ ਦੇ ਉੱਤੇ ਇਹ ਧਮਾਕਾ ਹੋਇਆ ਔਰ ਜਿਸ ਸਮੇਂ ਇਹ ਧਮਾਕਾ ਹੋਇਆ, ਦੱਸ ਦਈਏ ਕਿ ਉਸ ਸਮੇਂ ਜਿਹੜੀ ਟ੍ਰੇਨ ਹੈ ਉਹ ਵੀ ਮੌਜੂਦ ਸੀ, ਉਹ ਵੀ ਲੰਘ ਰਹੀ ਸੀ ਔਰ ਮਾਲ ਗੱਡੀ ਦੱਸੀ ਜਾ ਰਹੀ ਹੈ ਜਿਸ ਦਾ ਇੰਜਣ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਔਰ ਜਿਹੜਾ ਡਰਾਈਵਰ ਉਹਦੇ ਵਿੱਚ ਮੌਜੂਦ ਸੀ ਤਾਂ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਤਾਂ ਇਹ ਪੂਰੀ ਖਬਰ ਦੇ ਉੱਤੇ ਜਾਣਕਾਰੀ ਲੈ ਲੈਂਦੇ ਹਾਂ। ਮੌਕੇ ਦੇ ਉੱਤੇ ਮੇਰੇ ਜਿਹੜੇ ਸਹਿਯੋਗੀ ਮੌਜੂਦ ਨੇ ਵਿਪਨ ਭਾਰਦਵਾਜ, ਉੱਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਵਿਪਨ ਜੀ, ਪੰਜਾਬ ਦੇ ਵਿੱਚ ਵੱਡਾ ਬਲਾਸਟ ਹੋਇਆ, ਇੱਕ ਪਾਸੇ ਛੱਬੀ ਜਨਵਰੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਸੁਰੱਖਿਆ ਦੇ ਪ੍ਰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਚਾਕ ਚੌਬੰਦ ਦੱਸੇ ਜਾ ਰਹੇ ਨੇ, ਪਰ ਉੱਥੇ ਦੂਸਰੇ ਪਾਸੇ ਧਮਾਕਾ ਹੋ ਜਾਂਦਾ ਹੈ, ਤਾਂ ਕੀ ਇਨਫੋਰਮੇਸ਼ਨ ਹੈ?
ਬਿਲਕੁਲ ਜੀ, ਜਿਹੜਾ ਇੱਕ ਗਣਤੰਤਰ ਦਿਵਸ ਦੇ ਮੌਕੇ ਅੜਤਾਲੀ ਘੰਟੇ ਇਹ ਪਹਿਲਾਂ ਹੀ ਪੰਜਾਬ ਦੇ ਫਤਿਹਗੜ੍ਹ ਸਾਹਿਬ ਸਰਹੰਦ ਦੇ ਕੋਲ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ, ਜਿਸ ਦੇ ਵਿੱਚ ਮਾਲ ਗੱਡੀ ਦਾ ਮਾਲ ਗੱਡੀ ਦਾ ਇੰਜਣ ਜਿਹੜਾ ਹਾਦਸਾਗ੍ਰਸਤ ਹੋ ਜਾਂਦਾ, ਜਿਸ ਵਿੱਚ ਦੋ ਚਾਲਕ ਨੂੰ ਸੱਟਾਂ ਲੱਗਦੀਆਂ। ਸੂਤਰਾਂ ਤੋਂ ਪਤਾ ਲੱਗਿਆ ਜੋ ਕਿ ਧਮਾਕਾ ਬੇਹੱਦ ਖਤਰਨਾਕ ਸੀ। ਇਸ ਸਮੇਂ ਆਰਡੀਐਕਸ ਲੱਗਦਾ ਹੈਗਾ ਜੀ। ਇਹ ਘਟਨਾ ਤਕਰੀਬਨ ਰਾਤ ਗਿਆਰਾਂ ਵਜੇ ਇਹ ਹੋਈ ਹੈ, ਜਦ ਮਾਲ ਗੱਡੀ ਨਵੀਂ ਵਿਛਾਈ ਗਈ ਰੇਲ ਗੱਡੀ ਇਸ ਦੀ ਲਾਈਨ ਤੋਂ ਗੁਜ਼ਰ ਰਹੀ ਸੀ ਤਾਂ ਉਸ ਵੇਲੇ ਇਹ ਧਮਾਕਾ ਵਾਪਰਿਆ ਹੈ। ਬਾਕੀ ਸਾਰਾ ਆ ਮੌਕੇ ਤੇ ਜਿਹੜੇ ਅਧਿਕਾਰੀ ਨੇ ਪਹੁੰਚ ਇਹ ਹੋਏ ਨੇ, ਉਹ ਜਾਂਚ ਕਰ ਰਹੇ ਨੇ ਕੀ ਕਾਰਨ ਹੈ, ਕਿਉਂ ਕਾਰਨ ਇਸ ਜਿਹੜੇ ਹਾਦਸਾ ਵਾਪਰਿਆ ਹੈਗਾ ਜੀ।
ਜੀ, ਤਾਂ ਇੱਥੇ ਆਵਾਜਾਈ ਰੋਕ ਦਿੱਤੀ ਗਈ ਹੈ ਧਮਾਕੇ ਤੋਂ ਬਾਅਦ, ਕਿਸ ਤਰੀਕੇ ਦਾ ਮਾਹੌਲ ਹੈ?
ਬਿਲਕੁਲ ਜੀ, ਜਿਹੜੀ ਆਵਾਜਾਈ ਉੱਥੇ ਬੰਦ ਕਰ ਦਿੱਤੀ ਗਈ ਹੈ ਤੇ ਜਿਹੜਾ ਉੱਥੇ ਜਾਂਚ ਅਧਿਕਾਰੀ ਪਹੁੰਚੇ ਤੇ ਜਾਂਚ ਕਰ ਰਹੇ ਨੇ ਕਿ ਕਿਸ ਕਾਰਨ ਇਹ ਹੋਇਆ ਤੇ ਕੀ ਕਾਰਨ ਸੀ ਇੱਥੇ, ਕੀ ਲੋਕਾਂ ਨੂੰ ਕੀ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਫਿਰ ਕੀ ਹੈਗਾ ਮਾਮਲਾ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਮੇਰੇ ਸਹਿਯੋਗੀ ਵਿਪਨ ਭਾਰਦਵਾਜ ਖੰਨਾ ਤੋਂ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਦੇਰ ਰਾਤ ਇਹ ਬਲਾਸਟ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ, ਜਾਂਚ ਕੀਤੀ ਜਾ ਰਹੀ ਹੈ ਔਰ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਰਡੀਐਕਸ ਦਾ ਇਸਤੇਮਾਲ ਕੀਤਾ ਹੋ ਸਕਦਾ ਹੈ। ਤਾਂ ਆਰਡੀਐਕਸ ਦੇ ਇਸਤੇਮਾਲ ਦਾ ਖਦਸ਼ਾ ਦੱਸਿਆ ਜਾ ਰਿਹਾ। ਤਾਂ ਵੱਡਾ ਬਲਾਸਟ ਪੰਜਾਬ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ, ਭਾਜੜਾਂ ਮਚ ਗਈਆਂ ਨੇ ਔਰ ਮੌਕੇ ਦੇ ਉੱਤੇ ਜਿਹੜੀ ਰੇਲਵੇ ਰੇਲਾਂ ਦੀ ਆਵਾਜਾਈ ਹੈ ਉਹ ਵੀ ਰੋਕ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਨਵੀਂ ਵਿਛਾਈ ਹੈ ਰੇਲਵੇ ਲਾਈਨ ਸੀ ਜਿਹੜੀ ਕਿ ਖਾਸ ਤੌਰ ਤੇ ਜਿਹੜੀ ਮਾਲ ਗੱਡੀਆਂ ਨੇ ਉਹਨਾਂ ਲਈ ਵਿਛਾਈ ਗਈ ਹੈ ਤੇ ਜਿਸ ਦੇ ਉੱਤੇ ਇਹ ਬਲਾਸਟ ਕੀਤਾ ਗਿਆ ਔਰ ਬਲਾਸਟ ਤੋਂ ਬਾਅਦ ਤਕਰੀਬਨ ਚਾਰ ਫੁੱਟ ਤੱਕ ਦਾ ਜਿਹੜਾ ਰੇਲਵੇ ਲਾਈਨ ਦਾ ਹਿੱਸਾ ਦੱਸਿਆ ਜਾਂਦਾ ਉਹ ਉਹ ਖਰਾਬ ਹੋ ਗਿਆ, ਉਹ ਉੱਡ ਗਿਆ ਹੈ ਔਰ ਉਸ ਤੋਂ ਬਾਅਦ ਜਿਹੜੀ ਮਾਲ ਗੱਡੀ ਤੋਂ ਨਿਕਲ ਰਹੀ ਸੀ ਤਾਂ ਉਹ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਮਾਲ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਡਰਾਈਵਰ ਕਾਫੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਕਿਉਂਕਿ ਜੇਕਰ ਗੱਡੀ ਦੀ ਗੱਲ ਕਰੀਏ ਤਾਂ ਦੋ ਡਰਾਈਵਰ ਮੌਜੂਦ ਹੁੰਦੇ ਨੇ ਉਸ ਦੇ ਵਿੱਚ, ਤਾਂ ਇੱਕ ਡਰਾਈਵਰ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਇਸ ਹਾਦਸੇ ਦੇ ਵਿੱਚ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਫਿਲਹਾਲ ਇਸ ਘਟਨਾ ਨੇ ਜਿਹੜੀ ਸੁਰੱਖਿਆ ਪ੍ਰਬੰਧ ਨੇ ਉਹਨਾਂ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ ਹੈ, ਕਿਉਂਕਿ ਛੱਬੀ ਜਨਵਰੀ ਨੂੰ ਸਿਰਫ ਅੜਤਾਲੀ ਘੰਟੇ ਰਹਿ ਗਏ ਨੇ ਔਰ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਵੱਡਾ ਬਲਾਸਟ ਹੋ ਜਾਣਾ ਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜਾ ਕਰਦਾ ਹੈ। ਔਰ ਮੌਕੇ ਦੇ ਉੱਤੇ ਜਿਹੜੇ ਲੋਕ ਮੌਜੂਦ ਨੇ ਉਹਨਾਂ ਦਾ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕਹਿਣਾ ਹੈ, ਕਿਸ ਤਰੀਕੇ ਦੀ ਆਵਾਜ਼ ਜਿਸ ਸਮੇਂ ਇਹ ਧਮਾਕਾ ਹੁੰਦਾ ਆਈ ਔਰ ਇਲਾਕੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਤਾਂ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਗੱਲਬਾਤ ਸੁਣੀ ਤੁਸੀਂ?
ਬਸ ਪੜਾਕੇ ਹੀ ਸੁਣਿਆ ਬਾਜ ਬਸ।
ਕਿੰਨੇ ਕੁ ਵਜੇ ਜੀ?
ਨੌ ਸਾਢੇ ਨੌ ਵਜੇ ਦਸ ਵਜੇ ਦੇ ਗੇਟ ਚ ਹੈ ਜੀ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪ- ਪ- ਪਿੰਡ ਪੂਰੀ ਬਾਜ ਆਈ ਹੈ।
ਪਿੰਡ
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਆ ਕਿਲੋ ਡੇਢ ਕਿਲੋਮੀਟਰ ਹੈਗਾ ਜੀ।
ਕਿਲੋਮੀਟਰ ਡੇਢ ਕਿਲੋਮੀਟਰ। ਮਤਲਬ ਡੇਢ ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ ਉਹਦੀ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਬਾਅਦ 'ਚ ਰੇਲ ਗੱਡੀ ਉਸ ਸਮੇਂ ਸੀਗੀ ਲਾਈਨ ਤੇ?
ਇਹਦਾ ਪਤਾ ਨਹੀਂ ਜੀ।